ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੋ? ਠੀਕ ਠਾਕ ਜੋ? ਉਮੀਦ ਕਰਦਾ ਵੀ ਸਭ ਠੀਕ ਠਾਕ ਹੋ ਜੋ। ਹਾਂਜੀ ਦੋਸਤੋ, ਆਪਾਂ ਅੱਜ ਇੱਕ ਗੱਲ ਕਰਾਂਗੇ ਵੀ ਜੋ ਫੇਸਬੁੱਕ ਤੇ ਬੜੀਆਂ ਵੀਡੀਓ ਚੱਲਦੀਆਂ ਪਈਆਂ, ਵੇਖਣ ਪਏ ਹਾਂ ਕਿ ਤੁਹਾਨੂੰ ਸਟੱਡੀ ਤੇ ਲੋਨ ਦਿੱਤਾ ਜਾਵੇਗਾ ਜਾਂ ਘਰ ਬਣਾਉਣ ਲਈ ਲੋਨ ਦਿੱਤਾ ਜਾਵੇਗਾ ਜਾਂ ਕੋਈ ਵੀ ਕਿਸ ਤਰ੍ਹਾਂ ਪ੍ਰਕਾਰ ਵੱਖੋ ਵੱਖ ਆਪਣਾ ਜਿਹੜਾ ਭਾਸ਼ਣ ਦੇ ਰਹੇ ਆ। ਪਰ ਉਹ ਜਿਹੜਾ ਲੋਨ ਆ, ਉਹ ਦਿੰਦੇ ਤੇ ਮੁਸ਼ਕਲ ਹੀ ਅਵਲ, ਜੇ ਦਿੰਦੇ ਵੀ ਆ ਤੇ ਕਿਸੇ ਕਿਸੇ ਗਰੀਬ ਨੂੰ ਉਹ ਲੋਨ ਦਾ ਉਹਦਾ ਫਾਇਦਾ ਨਹੀਂ ਹੈਗਾ, ਕਿਉਂ ਵੀ ਕਿਸੇ ਗਰੀਬ ਨੂੰ ਜਿਹੜਾ ਉਹ ਲੋਨ ਨਹੀਂ ਦਿੰਦੇ। ਜਿਹੜਾ ਵੀ ਉਹ ਲੋਨ ਮਿਲਦਾ ਵਾ, ਤਕੜੇ ਤਕੜੇ ਬੰਦਿਆਂ ਨੂੰ ਮਿਲਦਾ ਵਾ, ਜਿਨ੍ਹਾਂ ਦਾ ਕੋਈ ਬਿਜ਼ਨਸ ਆ ਜਾਂ ਉਹਨਾਂ ਨੂੰ ਜਿਹੜਾ ਉਹ ਲੋਨ ਮਿਲਦਾ ਤੇ ਉਹਨਾਂ ਨੂੰ ਹੀ ਫਾਇਦਾ ਹੁੰਦਾ। ਉਹ ਜਿਹੜਾ ਲੋਨ ਕੋਈ ਕਿਸੇ ਗਰੀਬ ਨੂੰ ਅੱਜ ਤੱਕ ਤਾਂ ਮਿਲਿਆ ਦੇਖਿਆ ਨਹੀਂ ਆ। ਇੱਕ ਵੀਡੀਓ ਵੀ ਚੱਲਦੀ ਪਈ ਆ, ਉਹ ਵੀਰ ਬੜਾ ਲੋਨ ਲਈ ਜਿਹੜਾ ਭੱਜਾ ਫਿਰਦਾ ਵਾ ਤੇ ਉਹਨੂੰ ਵੀ ਜਿਹੜਾ ਵਾ ਲਾਰੇ ਲੱਪੇ ਹੀ ਲਾਈ ਜਾਂਦੇ ਆ। ਤੇ ਅੱਜ ਕੱਲ੍ਹ ਜੇ ਕੋਈ ਜਾਂਦਾ, ਗਰੀਬ ਬੰਦਾ ਲੋਨ ਲੈਣ ਜਾਂਦਾ ਬੈਂਕ ਦੇ ਵਿੱਚ, ਤੇ ਉਹਨੂੰ ਕਹਿ ਦਿੰਦੇ ਆ ਵੀ ਘੱਟੋ ਘੱਟ ਇੱਕ ਕਿੱਲਾ ਜਿਹੜਾ ਜ਼ਮੀਨ ਦਾ ਹੋਣਾ ਚਾਹੀਦਾ। ਤੇ ਪਰ ਜਿਹੜੇ ਹੁਣ ਗਰੀਬ ਲੋਕ ਜਿਨ੍ਹਾਂ ਦੇ ਕੋਲ, ਕਈਆਂ ਦੇ ਕੋਲ ਆਪਣੀ ਜਗ੍ਹਾ ਵੀ ਬਹੁਤ ਘੱਟ ਆ, ਤੇ ਉਹ ਜਿਹੜਾ ਲੋਨ ਨਹੀਂ ਲੈ ਸਕਦੇ। ਕੋਈ ਸਰਕਾਰ ਨੂੰ ਕੋਈ ਨਾ ਕੋਈ ਜਿਹੜਾ ਵਾ ਇਹਨਾਂ ਦਾ ਕੋਈ ਨਾ ਕੋਈ ਹੱਲ ਜਿਹੜਾ ਕਰਨਾ ਚਾਹੀਦਾ ਵੀ ਕੋਈ ਆਪਣਾ ਜਿਹੜਾ ਕੋਈ ਵੀ ਗਰੀਬ ਵਰਗ ਆ ਜੋ ਉਹ ਲੋਨ ਲੈ ਕੇ ਕੋਈ ਨਾ ਕੋਈ ਆਪਣਾ ਜਿਹੜਾ ਰੋਜ਼ਗਾਰ ਚਲਾ ਸਕਣ, ਕੋਈ ਕੋਈ ਨਾ ਕੋਈ ਆਪਣਾ ਜਿਹੜਾ ਬਿਜ਼ਨਸ ਚਲਾ ਸਕਣ, ਕੋਈ ਨਾ ਕੋਈ ਜਿਹੜਾ ਆਪਣਾ ਕੰਮ ਧੰਦਾ ਚਲਾ ਸਕੇ। ਜੇਕਰ ਉਹਨੂੰ ਕੋਈ ਲੋਨ ਦੋ ਚਾਰ ਲੱਖ ਦਾ ਮਿਲਦਾ ਵਾ ਤੇ ਕੋਈ ਨਾ ਕੋਈ ਆਪਣਾ ਉਹ ਕੰਮ ਤੇ ਚਲਾ ਹੀ ਸਕਦਾ। ਕੋਈ ਆਪਣਾ ਦੋ ਲੱਖ ਡੇਢ ਲੱਖ ਲਾ ਕੇ ਕੋਈ ਆਪਣਾ ਬਾਹਰ ਜਾ ਕੇ ਕੋਈ ਆਪਣਾ ਕੰਮ ਧੰਦਾ ਜਿਹੜਾ ਸੈੱਟ ਕਰ ਸਕਦਾ, ਜਾਂ ਕੋਈ ਆਪਣਾ ਇੱਥੇ ਵੀ ਕੋਈ ਦੁਕਾਨ ਖੋਲ੍ਹ ਲਾ, ਕੋਈ ਨਾ ਕੋਈ ਸਰਕਲ ਜਿਹੜਾ ਆਪਣਾ ਚਲਾ ਸਕਦਾ ਵਾ। ਜੇ ਚਾ ਜੇ ਗਰੀਬ ਬੰਦੇ ਨੂੰ ਵੀ ਲੋਨ ਮਿਲੇ ਤੇ ਕੋਈ ਨਾ ਕੋਈ ਆਪਣਾ ਜ਼ਰੂਰ ਉਹ ਕੰਮ ਚਲਾ ਕੇ ਤੇ ਕਾਮਯਾਬ ਹੋ ਸਕਦਾ ਵਾ। ਪਰ ਇੱਥੇ ਆਪਣੇ ਤੇ ਜਿਹੜਾ ਵਾ ਆਮ ਬੰਦੇ ਨੂੰ, ਜਿਹੜਾ ਗਰੀਬ ਲੋਕਾਂ ਨੂੰ ਜਿਹੜਾ ਲੋਨ ਜਿਹੜਾ ਨਹੀਂ ਦਿੱਤਾ ਜਾਂਦਾ। ਹੁਣ ਜਿਹੜੇ ਬੰਦੇ ਕਈ ਗੁੰਜਾਇਸ਼ 'ਚ ਵੀ ਆ, ਜਿਨ੍ਹਾਂ ਦੇ ਕੰਮਕਾਰ ਸੈੱਟ ਆ, ਉਹਨਾਂ ਨੂੰ ਲੋਨ ਵੀ ਮਿਲ ਜਾਂਦਾ ਵਾ। ਉਹ ਫਿਰ ਲੋਨ ਲੈ ਕੇ ਆਪਣਾ ਰੋਜ਼ਗਾਰ ਜਿੱਦਾਂ ਚਲਾਈ ਜਾਂਦੇ ਆ, ਕੰਮ ਵਧਾਈ ਜਾਂਦੇ ਆ। ਤਾਂ ਕਰਕੇ ਹੀ ਜਿਹੜੇ ਵੱਡੇ ਲੋਕ ਉਹ ਉਹ ਵੱਡੇ ਹੁੰਦੇ ਜਾਂਦੇ ਆ, ਤਕੜੇ ਹੁੰਦੇ ਜਾਂਦੇ ਆ, ਤੇ ਜਿਹੜਾ ਗਰੀਬ ਲੋਕ ਆ ਉਹ ਗਰੀਬ ਦਾ ਗਰੀਬ ਹੀ ਰਹੀ ਜਾਂਦਾ। ਉਹਨੇ ਤੇ ਗਰੀਬ ਹੀ ਰਹਿਣਾ। ਇੱਧਰੋਂ ਫੜ ਕੇ ਉੱਧਰ ਤਾਰ ਤੇ ਉੱਧਰੋਂ ਫੜ ਕੇ ਆਪਣਾ ਜਿਹੜਾ ਵਾ ਟਾਈਮ ਪਾਸ ਕਰਦਾ ਬੰਦਾ। ਇਸ ਕਰਕੇ ਸਰਕਾਰ ਨੂੰ ਕੋਈ ਨਾ ਕੋਈ ਜਿਹੜਾ ਵਾ ਕੋਈ ਨਾ ਕੋਈ ਇਹਦਾ ਹੱਲ ਕਰਨਾ ਚਾਹੀਦਾ ਵਾ ਕਿ ਜਿਹੜਾ ਕੋਈ ਦੋ ਚਾਰ ਲੱਖ, ਕੋਈ ਪੰਜ ਲੱਖ ਤੱਕ ਜਿਹੜਾ ਵਾ ਗਰੀਬ ਵਰਗ ਨੂੰ ਵੀ ਜਿਹੜਾ ਵਾ ਲੋਨ ਦਿੱਤਾ ਜਾਣਾ ਚਾਹੀਦਾ ਵਾ। ਫਿਰ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਜੇ ਕੋਈ ਜਾਂਦਾ ਲੋਨ ਲੈਣ, ਕੋਈ ਜਾਂਦਾ ਕਿਸੇ ਬੈਂਕ ਦੇ ਵਿੱਚ, ਉਹ ਰਜਿਸਟਰੀਆਂ ਮੰਗਦੇ ਆ, ਪੈਲੀ ਦੇ ਨੰਬਰ ਮੰਗਦੇ ਆ, ਘੱਟੋ ਘੱਟ ਇੱਕ ਕਿੱਲਾ ਜਿਹੜਾ ਪੈਲੀ ਦਾ ਹੋਣਾ ਚਾਹੀਦਾ ਵਾ। ਉਹ ਜਿਹੜਾ ਵਾ ਮਾੜੇ ਜਿਹੜੇ ਬੰਦੇ, ਜਿੱਦਾਂ ਗਰੀਬ ਗਰੀਬ ਆ ਬੰਦੇ, ਕਈ ਘਰੋਂ ਮਾਤੜ ਬੰਦੇ ਆ ਜਿਹੜੇ, ਉਹਨਾਂ ਨੂੰ ਜਿਹੜਾ ਇਹ ਲੋਨ ਜਿਹੜਾ ਵਾ ਨਹੀਂ ਮਿਲਦਾ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਵਾ ਇਹ ਲੋਨ ਕੋਈ ਇਹੋ ਜਿਹੀ ਸਕੀਮ ਕੋਈ ਜਾਂ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਨੂੰ ਪਾਸ ਕਰਨੀ ਚਾਹੀਦੀ ਆ, ਜਿਹਦੇ ਨਾਲ ਜਿਹਦੇ ਨਾਲ ਕਿ ਕਿਸੇ ਮਾਤੜ ਬੰਦੇ ਨੂੰ, ਕਿਸੇ ਗਰੀਬ ਬੰਦੇ ਨੂੰ ਵੀ ਲੋਨ ਮਿਲ ਸਕੇ ਅਤੇ ਕੋਈ ਨਾ ਕੋਈ ਉਹ ਜਿਹੜਾ ਆਪਣਾ ਜਿਹੜਾ ਵਾ ਰੁਜ਼ਗਾਰ ਜਿਹੜਾ ਚਲਾ ਸਕੇ। ਅੱਜ ਕੱਲ੍ਹ ਮਾੜੇ ਬੰਦੇ ਦੀ ਕੋਈ ਵੈਲਿਊ ਨਹੀਂ ਹੈਗੀ, ਕੋਈ ਵੈਲਿਊ ਨਹੀਂ ਹੈਗੀ ਮਾੜੇ ਬੰਦੇ ਦੀ। ਜਿਹਦੇ ਕੋਲ ਚਾਰ ਪੈਸੇ ਆ, ਉਹਦੀ ਵੈਲਿਊ ਆ, ਉਹਦੀ ਪੁੱਛ ਗਿੱਛ ਆ, ਉਹਨੂੰ ਸਭ ਜਾਣਦੇ ਆ। ਜਿਹੜਾ ਮਾੜਾ ਬੰਦਾ ਨਹੀਂ ਤੇ ਉਹਨੂੰ ਕੋਈ ਲੋਕ, ਅੱਜ ਕੱਲ੍ਹ ਤਾਂ ਇੱਦਾਂ ਦਾ ਸਮਾਂ ਆ ਗਿਆ ਵੀ ਕੋਈ ਕਵਾ ਕੇ ਵੀ ਨਹੀਂ ਖੁਸ਼। ਜਿਹੜਾ ਬੰਦਾ ਮਾੜਾ, ਆਂਢ ਗੁਆਂਢ ਰਿਸ਼ਤੇਦਾਰ ਵੀ ਵੀ ਅਸੀਂ ਇਹਨੂੰ ਕੀ ਕਵਾ ਕੇ ਲੈਣਾ, ਇਹਨੇ ਪਤਾ ਨਹੀਂ। ਸਤਿ ਸ਼੍ਰੀ ਅਕਾਲ ਭਾਜੀ ਜੀ, ਸਤਿ ਸ਼੍ਰੀ ਅਕਾਲ। ਵੀ ਪਤਾ ਨਹੀਂ ਇਹਨੇ ਕੀ ਸਾਡੇ ਕੋਲ ਕਿਤੇ ਪੈਸੇ ਤਾਂ ਨਹੀਂ ਮੰਗ ਲੈਣੇ। ਇਸ ਕਰਕੇ ਸਰਕਾਰ ਨੂੰ ਕੋਈ ਨਾ ਕੋਈ ਜਿਹੜਾ ਨਾ ਕੋਈ ਨਵਾਂ ਕੱਢਣਾ ਚਾਹੀਦਾ ਹੈ ਸਿਸਟਮ ਕੋਈ ਨਾ ਕੋਈ ਵੀ, ਵੀ ਜਿਹੜਾ ਕੋਈ ਗਰੀਬ ਜਿਹੜਾ ਆਪਣਾ ਲੋਨ ਲੱਖ, ਦੋ ਲੱਖ, ਪੰਜ ਲੱਖ ਤੱਕ ਲੈ ਕੇ, ਦਸ ਲੱਖ ਤੱਕ ਵੀ ਲੈ ਕੇ ਜਿਹੜਾ ਕੋਈ ਨਾ ਕੋਈ ਆਪਣਾ ਜਿਹੜਾ ਕੋਈ ਆਪਣਾ ਜਿਹੜਾ ਰੋਜ਼ਗਾਰ ਚਲਾ ਸਕੇ। ਬਾਕੀ ਆ ਜਿਹੜੇ ਮੇਰੇ ਭੈਣ ਭਰਾ ਜ਼ਰੂਰ ਵੇਖਣ ਦੇ ਆ ਮੇਰੇ, ਜ਼ਰੂਰ ਇਹਨੂੰ YouTube page ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਜਿਹੜੇ ਮੇਰੇ ਵੀਰ ਵੇਖਣ ਦੇ ਜ਼ਰੂਰ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਵੀ ਸ਼ੇਅਰ ਕਰਿਓ। ਬਸ ਇੰਨੀਆਂ ਹੀ ਮੈਂ ਗੱਲਾਂ ਕਹੂੰਗਾ। ਬਾਕੀ ਬਾਕੀ ਸਰਕਾਰਾਂ ਵੀ ਜਦੋਂ ਵੋਟਾਂ ਹੁੰਦੀਆਂ ਵਾ, ਵੋਟਾਂ ਲੈਂਦੀਆਂ ਪਵਾ ਅਤੇ ਬਾਅਦ ਵਿੱਚ ਕੋਈ ਜਿਹੜੀ ਵੀ ਆ ਕੋਈ ਵੀ ਜਿਹੜੀ ਆ ਬਾਂਹ ਨਹੀਂ ਫੜਦਾ ਕੋਈ ਵੀ ਲਾਲਾ।
ਸਾਰੀਆਂ ਪਾਰਟੀਆਂ 'ਤੇ ਜਦੋਂ ਵੋਟਾਂ ਹੁੰਦੀਆਂ, ਸਾਰੀਆਂ ਹੀ ਐਮ ਐਲ ਏ, ਮੰਤਰੀ ਉਦੋਂ ਆਪਣੇ ਘਰਾਂ 'ਚ ਆਉਂਦੇ ਆ। ਉਦੋਂ ਆਪਾਂ ਨੂੰ ਆਂਦੇ ਵੀ ਤੁਹਾਡਾ ਆਹ ਨਹੀਂ ਉਹ ਕੰਮ ਕਰਦਾ ਕਰਦਾ। ਜਦੋਂ ਬਾਅਦ 'ਚ ਜਾਂਦੀ ਸਰਕਾਰ ਬਣ, ਕੋਈ ਵੀ ਪਾਰਟੀ, ਕੋਈ ਵੀ ਸਰਕਾਰ ਲਾ ਲਓ ਬਣ ਜਾਂਦੀ, ਬਾਅਦ ਵਿੱਚ ਨਹੀਂ ਕੋਈ ਵੀ ਕਿਸੇ ਦੀ ਕੋਈ ਸਾਰ ਲੈਂਦੀ। ਇਸ ਕਰਕੇ ਕੋਈ ਨਾ ਕੋਈ ਸਰਕਾਰ ਨੂੰ ਕੋਈ ਨਾ ਕੋਈ ਨਵਾਂ ਜਿਹੜਾ ਕਾਨੂੰਨ ਕੱਢਣਾ ਚਾਹੀਦਾ, ਜਿਹਦੇ ਨਾਲ ਕਿਸੇ ਗਰੀਬ ਨੂੰ ਵੀ ਕੋਈ ਫਾਇਦਾ ਹੋਵੇ। ਕੱਖ ਨਹੀਂ, ਗਰੀਬ ਨੂੰ ਕੋਈ ਫਾਇਦਾ ਨਹੀਂ, ਫਾਇਦਾ ਵੀ ਤਕੜੇ ਲੋਕ ਲੈ ਜਾਂਦੇ ਆ, ਮਾੜੇ ਨੂੰ ਕੋਈ ਫਾਇਦਾ ਨਹੀਂ, ਕੋਈ ਸਹੂਲਤ ਨਹੀਂ ਆ, ਸਹੂਲਤਾਂ ਵੀ ਤਕੜੇ ਲੋਕ ਲੈ ਜਾਂਦੇ। ਸਰਕਾਰ ਨੂੰ ਆ ਜਿਹੜਾ ਧਿਆਨ ਇਹ ਜਿਹੜੇ ਗਰੀਬ ਲੋਕ ਆ, ਗਰੀਬ ਵਰਗ ਦੇ ਲੋਕ, ਇਹਨਾਂ ਵੱਲ ਵੀ ਧਿਆਨ ਜਿਹੜਾ ਰੱਖਣਾ ਚਾਹੀਦਾ ਵਾ। ਹੁਣ ਤੁਸੀਂ ਲਾ ਲਓ ਵੀ ਜਦੋਂ ਵੋਟਾਂ ਹੁੰਦੀਆਂ ਉਦੋਂ ਸਾਰੇ ਐਮ ਐਲ ਏ, ਮੰਤਰੀ ਸਾਰੇ ਆਉਂਦੇ ਆ। ਉਦੋਂ ਆਪਾਂ ਕਹਿ ਤਾ ਵੀ ਸਾਡੇ ਘਰ, ਉਦੋਂ ਉਹਨਾਂ ਨੇ ਆ ਹੀ ਜਾਣਾ ਵਾ, ਉਦੋਂ ਆਉਣਾ ਹੀ ਆਉਣਾ। ਜਦੋਂ ਜਾਂਦੇ ਜਿੱਤ, ਉਦੋਂ ਆਪਾਂ ਜੇ ਖੁਸ਼ੀ ਨਾਲ ਕੋਈ ਪ੍ਰੋਗਰਾਮ ਆਪਾਂ ਰੱਖਿਆ, ਕੋਈ ਉਹਨਾਂ ਨੂੰ ਇਨਵਾਈਟ ਕਰੀਏ, ਫਿਰ ਨਹੀਂ ਉਹਨਾਂ ਆਉਣਾ, ਕਹਿਣਾ ਮੀਟਿੰਗ 'ਤੇ ਗਏ ਅਸੀਂ, ਬਿਜੀ ਹਾਂ। ਜਦੋਂ ਵੋਟਾਂ ਵਾ ਉਦੋਂ ਬੜੀ ਛੇਤੀ ਆਉਂਦੇ, ਉੱਦਾਂ ਤਾਂ ਇਹਨਾਂ ਕੋਲ ਟਾਈਮ ਨਹੀਂ ਹੁੰਦਾ ਆਪਣੇ ਲਈ। ਅਤੇ ਇਸ ਕਰਕੇ ਜਦੋਂ ਕੋਈ ਵੀ ਸਰਕਾਰ ਆ, ਕੋਈ ਵੀ ਐਮ ਐਲ ਏ ਆ, ਚਲੋ ਜਿੱਤ ਜਾਂਦਾ, ਵਧੀਆ ਗੱਲ ਆ, ਪਰ ਉਹਨਾਂ ਨੂੰ ਬਾਅਦ ਵਿੱਚ ਵੀ ਜਿਹੜਾ ਵਾ ਖਿਆਲ ਰੱਖਣਾ ਚਾਹੀਦਾ ਵਾ। ਜੋ ਵਾਅਦੇ ਕੀਤੇ ਉਹ ਵਾਅਦੇ ਪੂਰੇ ਕਰਨੇ ਚਾਹੀਦੇ ਨੇ। ਅੱਜ ਕੱਲ੍ਹ ਤਾਂ ਜਿਹਦਾ ਬਾਅਦ 'ਚ ਇੱਕ ਵਾਰੀ ਜ਼ੋਰ ਚੱਲ ਗਿਆ, ਬਾਅਦ 'ਚ ਨਹੀਂ ਕੋਈ ਪੁੱਛਦਾ। ਕੋਈ ਵੀ ਬਣ ਜੇ, ਕੋਈ ਕਾਂਗਰਸ ਬਣ ਜੇ ਜਾਂ ਅਕਾਲੀ ਬਣ ਜੇ, ਕੋਈ ਆਮ ਪਾਰਟੀ ਬਣ ਜੇ, ਕੋਈ ਵੀ ਐਮ ਐਲ ਏ ਕੋਈ ਵੀ ਕਿਸੇ ਵੀ ਕੁਰਸੀ ਤੱਕ ਪਹੁੰਚ ਜਾਂਦਾ ਵਾ, ਬਾਅਦ ਵਿੱਚ ਜਿਹੜਾ ਵਾ ਉਹ ਜਿਹੜਾ ਵਾ ਆਪਣੇ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਹੁੰਦਾ, ਉਹਨਾਂ ਵੱਲ ਜਿਹੜਾ ਬਾਅਦ 'ਚ ਉਹਨਾਂ ਦਾ ਧਿਆਨ ਨਹੀਂ ਹੁੰਦਾ। ਇਸ ਕਰਕੇ ਉਹਨਾਂ ਨੂੰ ਇਹ ਧਿਆਨ ਵੀ ਕਰਨਾ ਚਾਹੀਦਾ ਵੀ ਜਿਹੜਾ ਅਗਾਂਹ ਵਾਸਤੇ, ਇਹ ਥੋੜ੍ਹਾ ਵੀ ਇੱਕ ਵਾਰੀ ਹੁਣ ਪੰਜ ਸਾਲ ਪੰਜ ਸਾਲ ਚਲੋ ਵੋਟਾਂ ਪੈ ਗਈਆਂ, ਪੰਜ ਸਾਲ ਅਗਾਂਹ ਵੀ ਉਹਨਾਂ ਨੇ ਕਿਤੇ ਸਿਆਸਤ ਛੱਡ ਦੇਣੀ ਹੁੰਦੀ, ਅਗਾਂਹ ਵੀ ਉਹਨਾਂ ਨੂੰ ਸਿਆਸਤ ਦੀ ਲੋੜ, ਇਸ ਕਰਕੇ ਅਗਾਂਹ ਵਾਸਤੇ ਵੀ ਉਹਨਾਂ ਨੂੰ ਜਿਹੜਾ ਖਿਆਲ ਜਿਹੜਾ ਰੱਖਣਾ ਚਾਹੀਦਾ ਵਾ। ਅਤੇ ਜਿਹੜਾ ਵਾ ਮੈਂ ਅੱਗੇ ਵੀ ਪਹਿਲਾਂ ਵੀ ਬੋਲਣ ਦਿਆ ਵੀ ਜਿਹੜੇ ਆ ਇਹਨਾਂ ਨੂੰ ਕੱਢਣੀ ਚਾਹੀਦੀ ਵੀ ਜੋ ਕਿਸੇ ਗਰੀਬ ਨੂੰ ਦੋ ਚਾਰ ਲੱਖ, ਪੰਜ ਦਸ ਲੱਖ ਤੱਕ ਜਿਹੜਾ ਲੋਨ ਮਿਲ ਸਕੇ ਅਤੇ ਉਹ ਕੋਈ ਆਪਣਾ ਜਿਹੜਾ ਰੋਜ਼ਗਾਰ ਚਲਾ ਸਕੇ। ਗਰੀਬ ਬੰਦੇ ਦਾ ਬੜਾ ਔਖਾ ਹੈ ਦਿਹਾੜੀ ਦਾ ਨਾ, ਅੱਜ ਕੱਲ੍ਹ ਖਰਚੇ ਬਹੁਤ ਜ਼ਿਆਦਾ ਹੋ ਗਏ ਨੇ। ਚਾਰ ਸੌ ਰੁਪਈਆ ਦਿਹਾੜੀ ਆ, ਪੰਜ ਸੌ ਰੁਪਈਆ ਦਿਹਾੜੀ ਆ, ਉਹਦੇ ਨਾਲ ਜਿਹੜਾ ਵਾ ਰੋਜ਼ਗਾਰ ਜਿਹੜਾ ਨਹੀਂ ਚੱਲਦਾ। ਜੇ ਕੋਈ ਲੋਨ ਮਿਲੂਗਾ, ਕੋਈ ਆਪਣਾ ਕੋਈ ਸਰਕਲ ਚੱਲੂਗਾ, ਕੋਈ ਆਪਣਾ ਬਾਹਰ ਅੰਦਰ ਕੋਈ ਕੰਮ ਆਪਣਾ ਚਲਾ ਸਕੂਗਾ। ਅੱਜ ਕੱਲ੍ਹ ਨਹੀਂ ਤਾਂ ਇੰਨਾ ਜ਼ਿਆਦਾ ਮਹਿੰਗਾਈ ਹੋ ਗਈ ਆ ਨਾ ਵੀ ਰਹਿ ਰੱਬ ਦਾ ਨਾਂ ਹੀ ਆ। ਚਾਰ ਪੰਜ ਸੌ ਰੁਪਈਆ ਦਿਹਾੜੀ ਆ, ਬੱਚਿਆਂ ਦਾ ਖਰਚਾ ਵਾ, ਬੱਚੇ ਵੀ ਨਹੀਂ, ਜਿਹੜੇ ਗਰੀਬ ਲੋਕ ਆ ਉਹਨਾਂ ਤੋਂ ਬੱਚੇ ਵੀ ਨਹੀਂ ਪੜ੍ਹਾਏ ਜਾਂਦੇ।
ਕਿਉਂਕਿ ਮਹਿੰਗਾਈ ਬੜੀ ਆ, ਇੱਕ ਲੋਕਾਂ ਨੇ ਨਸ਼ੇ ਜਿਹੜੇ ਬਹੁਤ ਲਾਏ ਆ। ਕਈ ਤਾਂ ਇਹੋ ਜਿਹੇ ਵੀ ਹੈਗੇ ਵੀਰ ਵੀ ਚਾਰ ਪੰਜ ਸੌ ਮਹਾਂ ਆਪਦਾ ਹੀ ਸਾਰਦੇ ਆ ਅਤੇ ਉਹਨਾਂ ਦੀਆਂ ਬੀਬੀਆਂ ਜਨਾਨੀਆਂ ਵਿਚਾਰੀਆਂ ਕੰਮ ਕਰ ਕਰਕੇ ਆਪਣਾ ਟਾਈਮ ਪਾਸ ਕਰਨ ਦੀਆਂ ਵਾ। ਅਤੇ ਬੜਾ ਔਖਾ, ਬੜਾ ਮੰਦੇ ਹਾਲ ਆ ਲੋਕਾਂ ਦੇ। ਅਤੇ ਪਰ ਸਰਕਾਰ ਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ, ਕੋਈ ਨਾ ਕੋਈ ਆਪਣਾ ਚਲੋ ਦੋ ਚਾਰ ਲੱਖ ਮਿਲੇ, ਕੋਈ ਬੰਦਾ ਲਾ ਕੇ ਆਪਣਾ ਬਾਹਰ ਹੀ ਜਾ ਸਕਦਾ, ਕੋਈ ਆਪਣਾ ਦੁਕਾਨਦਾਰੀ ਦਾ ਹੀ ਕੰਮ ਚਲਾ ਸਕਦਾ, ਕੋਈ ਵੀ ਆਪਣਾ ਕੋਈ ਨਾ ਕੋਈ ਆਪਣਾ ਬਿਜ਼ਨਸ ਚਲਾ ਹੀ ਸਕਦਾ ਜੇ ਕਿਸੇ ਗਰੀਬ ਨੂੰ ਲੋਨ ਮਿਲੇ ਤਾਂ। ਪਰ ਕਿਸੇ ਗਰੀਬ ਨੂੰ ਲੋਨ ਨਹੀਂ ਮਿਲਦਾ, ਤਕੜੇ ਲੋਕਾਂ ਨੂੰ ਲੋਨ ਵੀ ਮਿਲਦੇ, ਸਭ ਕੁਝ ਮਿਲਦੇ। ਤਕੜੇ ਲੋਕ ਤਾਂਹੀਓ ਅਮੀਰ ਦੇ ਅਮੀਰ ਹੁੰਦੇ ਜਾਂਦੇ ਆ, ਜਿਹੜੇ ਮਾੜੇ ਲੋਕ ਆ ਉਹ ਦਿਨੋਂ ਦਿਨ ਜਿਹੜੇ ਗਰੀਬ ਹੁੰਦੇ ਜਾਂਦੇ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਗਰੀਬਾਂ ਵਾਸਤੇ ਵੀ ਕੁਝ ਨਾ ਕੁਝ ਸੋਚਿਆ ਜਾਵੇ, ਕੋਈ ਸਕੀਮ, ਕੋਈ ਨਵਾਂ ਕਾਨੂੰਨ ਕੱਢੋ ਵੀ ਜਿਹੜਾ ਕੋਈ ਕਿਸੇ ਗਰੀਬ ਨੂੰ ਦੋ ਚਾਰ ਲੱਖ, ਪੰਜ ਸੱਤ ਲੱਖ ਜਿਹੜਾ ਲੋਨ ਮਿਲ ਸਕੇ। ਪੰਜ ਸੌ ਰੁਪਈਏ ਦਿਹਾੜੀ ਦੇ ਨਾਲ ਜਿਹੜੇ ਘਰ ਦਾ ਜਿਹੜਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਵਾ। ਸੱਠ ਰੁਪਈਏ ਕਿੱਲੋ ਦੁੱਧ ਆ, ਸੌ ਪੰਜਾਹ ਸੌ ਦੀ ਸਬਜ਼ੀ ਆ ਜਾਂਦੀ ਆ। ਅੱਜ ਕੱਲ੍ਹ ਆਟਾ ਵੀ ਜਿਹੜਾ ਮੁੱਲ ਦਾ ਵਾ ਅਤੇ ਬੜਾ ਜ਼ਿਆਦਾ ਮੁਸ਼ਕਲ ਆ। ਇਸ ਕਰਕੇ ਸਰਕਾਰ ਨੂੰ ਵੀ ਕੋਈ ਨਾ ਕੋਈ ਜਿਹੜਾ ਇਹਨਾਂ ਵੱਲ ਜਿਹੜਾ ਵਾ ਗਰੀਬ ਲੋਕਾਂ ਵੱਲ ਧਿਆਨ ਦੇਣਾ ਚਾਹੀਦਾ ਏ। ਗਰੀਬ ਲੋਕ ਜਦੋਂ ਸਰਕਾਰ ਬਣਦੀ, ਬੜਾ ਯੋਗਦਾਨ ਹੁੰਦਾ ਇਹਨਾਂ ਦਾ, ਇਹਨਾਂ ਵੋਟਾਂ ਪਾਈਆਂ ਹੁੰਦੀਆਂ ਅਤੇ ਫੇਰ ਹੀ ਜਿਹੜੀ ਸਰਕਾਰ ਬਣਦੀ ਆ, ਉੱਦਾਂ ਨਹੀਂ ਬਣਦੀ। ਗਰੀਬ ਜਨਤਾ ਦਾ ਵੀ ਜਿਹੜਾ ਬਹੁਤ ਜ਼ਿਆਦਾ ਸਹਿਯੋਗ ਹੁੰਦਾ। ਇਸ ਕਰਕੇ ਐਮ ਐਲ ਏ, ਮੰਤਰੀ, ਮੁੱਖ ਮੰਤਰੀ ਸਾਹਿਬ, ਇਹਨਾਂ ਸਾਰਿਆਂ ਨੂੰ ਜਿਹੜਾ ਗਰੀਬ ਲੋਕਾਂ ਵੱਲ ਜਿਹੜਾ ਇਹਨੂੰ ਧਿਆਨ ਜਿਹੜਾ ਇਹਨਾਂ ਨੂੰ ਦੇਣਾ, ਇਹਨਾਂ ਵੱਲ ਦੇਣਾ ਚਾਹੀਦਾ ਵਾ। ਬਾਕੀ ਆ ਜਿਹੜੇ ਮੇਰੇ ਭੈਣ ਭਰਾ ਵੇਖਦੇ ਮੇਰੇ ਨਾ, ਇਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਮੇਰਾ ਹਜ਼ਾਰ ਸਬਸਕ੍ਰਾਈਬਰ ਹੋਣ ਦੇ ਵਿੱਚ ਰਹਿੰਦੇ ਆ, ਤਿੰਨ ਚਾਰ ਸੌ ਸਬਸਕ੍ਰਾਈਬਰ, ਅਤੇ ਮੇਰੇ ਸਾਰੇ ਭੈਣ ਭਰਾਵਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਆ, ਜਿਹੜੇ ਵੇਖਣ ਦੇ ਜ਼ਰੂਰ ਸਬਸਕ੍ਰਾਈਬ ਕਰਿਓ। ਚਲ ਇਹੋ ਜਿਹੀਆਂ ਆਪਾਂ ਹੋਰ ਮੁੱਦਿਆਂ 'ਤੇ ਜਿਹੜੀਆਂ ਵੀਡੀਓ ਬਣਾਉਂਦੇ ਰਵਾਂਗੇ ਜੇ। ਬਾਕੀ।